ਆਹ ਖੱਡਾ ਮਾਰਿਆ ਸੀ ਇੱਥੇ ਵੀ ਸਿਆਲ 'ਚ ਮੱਛੀਆਂ ਪਾਵਾਂਗੇ, ਤੇ ਜੇ ਹਿਸਾਬ ਨਾਲ ਖੁਰਨ ਡਿਆ ਕੁੜੀ ਆ, ਲੱਗਦਾ ਆਪਣੇ ਮਗਰਮੱਛ ਬਣ ਜਾਣਾ ਇੱਦਾਂ ਹੀ, ਔਖਾ ਹੀ ਆ ਕੰਮ। ਆਹ ਫਾਰਮ ਦਾ ਪਿਛਲਾ ਪਾਸਾ, ਇਹਦੇ ਖੱਡੇ ਪਏ ਪਏ ਮੰਦਾ ਹਾਲ ਹੋਇਆ ਪਿਆ। ਆਹ ਬੂਟਾਂ ਦੀ ਵਜ੍ਹਾ ਦੇ ਨਾਲ ਹੀ ਠੀਕ ਹੈ ਕੰਮ, ਉੱਦਾਂ ਦੇ ਇੱਥੇ ਉਤਰਿਆ ਜਾਂਦਾ ਚਿੱਕੜ ਗੋਡੇ ਗੋਡੇ ਫਸੀ ਦਾ। ਰੱਬ ਨੇ ਕੰਨਾਂ ਨੂੰ ਹੱਥ ਲਵਾ ਤੇ ਮੰਦਾ ਹਾਲ ਕੀਤਾ ਪਿਆ। ਲਓ ਜੀ, ਆਪਾਂ ਕਰ ਲਿਆ ਜੁਗਾੜ, ਉੱਦਾਂ ਤੇ ਜਾਇਆ ਨਹੀਂ ਜਾਂਦਾ। ਹੁਣ ਸਾਈਡਾਂ ਸਾਈਡਾਂ ਜਿੱਥੇ ਪਾਣੀ ਭਰਿਆ, ਉੱਤੋਂ ਪੱਲੜਾ ਥਾਂ ਡਿੱਗਣ ਡਿਆ, ਇਹਨੂੰ ਕਰਦੇ ਹਾਂ, ਕੱਢਦੇ ਹਾਂ ਪਾਣੀ ਦੋਵੇਂ ਬੰਨੇ। ਦਾ ਸਮੁੰਦਰ ਲੱਗੇ ਆ, ਦਸ ਕੁ ਮਿੰਟ ਮੀਂਹ ਰੁਕਦਾ ਫਿਰ ਆ ਜਾਂਦਾ, ਤੇ ਮੰਦਾ ਹਾਲ ਹੀ ਆ ਫਾਰਮਾਂ ਦਾ। ਚਲੋ ਕੋਈ ਮਸਲਾ ਨਹੀਂ, ਇਹਦੇ ਨਾਲ ਸੇਫਟੀ ਜਿਹੀ ਹੋ ਜਾਂਦੀ ਹੈ ਥੋੜ੍ਹਾ ਜਿਹਾ। ਘਾਹ ਹੀ ਬੜਾ, ਸਬਜ਼ੀ ਭਾਜੀ ਲਾਈ ਇਹ ਇਹ ਸਪਰੇਅ ਤੋਂ ਬਗੈਰ ਹੁੰਦੀ ਨਹੀਂ। ਤੇ ਆਹ ਸਾਲਾ ਹਫ਼ਤੇ ਦੇ ਵਿੱਚ ਦੋ ਦੋ ਫੁੱਟ ਚੜ੍ਹ ਗਿਆ ਤਾਂ ਕੀ ਕਰੂ ਇੱਥੇ ਬੰਦਾ, ਭਰੋਸਾ ਹੀ ਨਹੀਂ ਰਿਹਾ ਕਿਸੇ 'ਤੇ। ਇਹਦੀ ਵਜ੍ਹਾ ਨਾਲ ਨਾ ਉੱਤੋਂ ਵੀ ਸਾਰਾ ਚੋਈ ਜਾਂਦਾ ਵੇ, ਮੰਦਾ ਹਾਲ। ਇਹਨੂੰ ਕੱਢਦੇ ਪਾਣੀ, ਹਲਕਾ ਜਿਹਾ ਪੱਲੜਾ ਕਰ ਕਹਿੰਦੇ। ਚਲੋ ਕੱਢਦੇ ਹਾਂ, ਸਾਰੇ ਕਰਦੇ ਹਾਂ ਇੱਦਾਂ।